ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਸਕੂਟੀ ਆਟੋ ਲਾਈ ਸੀਗੀ ਇੱਥੇ ਸਟੈਂਡ ਦੇ ਅੰਦਰ ਤੇ ਸਵੇਰ ਲਾਈ ਸੀਗੀ?
ਹਾਂਜੀ।
ਕਿੰਨੇ ਪੈਸੇ ਲਏ ਤੁਹਾਡੇ ਤੋਂ?
20 ਰੁਪਏ ਲਏ।
20 ਰੁਪਏ?
ਹਾਂਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਦੋਂ ਲਾਈ ਸੀ ਗੱਡੀ ਪਾਰਕਿੰਗ ਦੇ ਵਿੱਚ?
ਅੱਧਾ ਘੰਟਾ, ਘੰਟਾ ਹੋ ਗਿਆ, ਮੈਂ ਬੁੱਕਸ ਦੇਣ ਆਇਆ ਸੀ।
ਬੁੱਕਸ ਦੇਣ ਆਏ ਸੀ ਤੇ ਕਿੰਨੇ ਪੈਸੇ ਲਏ ਤੁਹਾਡੇ ਤੋਂ?
30 ਰੁਪਏ ਵੀਰੇ।
ਅੱਧੇ ਘੰਟੇ ਲਈ 30 ਰੁਪਏ?
ਅੱਧਾ ਘੰਟਾ, ਘੰਟਾ।
ਘੰਟਾ ਕੁ ਜਾਣੀ ਦੀ ਲੱਗਿਆ।
ਹਾਂਜੀ।
ਠੀਕ ਹੈ ਵੀਰੇ, ਧੰਨਵਾਦ। ਖੋਲਿਓ। ਇਹ ਸਾਈਕਲ ਖੜਾਇਆ ਹੈਗਾ ਤੁਸੀਂ ਤੇ 10 ਰੁਪਏ ਪਰਚੀ ਸਾਈਕਲ ਦੇ ਲਏ ਹਨਾ ਜੀ? ਇੱਕ ਮਿੰਟ। ਬਾਪੂ ਜੀ, ਸਾਈਕਲ ਖੜਾ ਕੇ ਆਏ ਹੋ ਤੁਸੀਂ ਉੱਥੇ?
ਹਾਂਜੀ।
ਕਿੰਨੇ ਪੈਸੇ ਲਏ ਤੁਹਾਡੇ ਤੋਂ?
ਪੈਸੇ ਤਾਂ ਜੀ ਹਜੇ ਕੋਈ ਨਹੀਂ ਲੈ ਗਏ, ਉਹ ਪਰਚੀ ਕੱਟੀ ਆ।
ਪਰਚੀ ਕੱਟੀ, 10 ਰੁਪਏ ਦੀ ਪਰਚੀ ਜਿਹੜੀ ਦੀ ਹਨਾ?
ਹਾਂਜੀ।
ਤੇ ਤੁਹਾਨੂੰ ਪਤਾ ਵੀ 12 ਘੰਟੇ ਲਈ 5 ਰੁਪਏ ਆ ਸਿਰਫ ਇੱਥੇ ਸਾਈਕਲ ਦੇ?
ਉਹ ਜੀ, ਆਪਾਂ ਨੂੰ ਅਨਪੜ੍ਹੇ ਬੰਦੇ ਨੂੰ ਕੀ ਪਤਾ ਇਸ ਗੱਲ ਦਾ ਵੀ ਕਿੰਨੇ ਲੈਂਦੇ, ਕਿੰਨੇ ਨਹੀਂ ਲੈਂਦੇ।
ਹਾਂਜੀ ਵੀਰ ਜੀ, ਪ੍ਰੈਸ ਵੱਲੋਂ ਆਪਣਾ ਕਿਹਦੇ ਕੋਲੇ ਠੇਕਾ ਇਹ?
ਠੇਕਾ ਵੀਰੇ ਵਿੱਕੀ ਕੋਲ।
ਹੈ?
ਵਿੱਕੀ ਕੋਲ।
ਵਿੱਕੀ। ਤੇ ਰੇਟ ਲਿਸਟ ਲਾਈ ਹੈ ਕਿਤੇ ਆਪਾਂ ਇੱਥੇ? ਮੈਨੂੰ ਦਿਸੀ ਨਹੀਂ ਕਿਤੇ ਵੀ ਤੁਹਾਡੇ ਰੇਟ ਲਿਸਟ ਲੱਗੀ। ਲਾਈ ਨਹੀਂ ਨਾ?
ਉਹ ਲੱਗੀ ਹੋਈ ਆ ਨਾ ਉੱਧਰ।
ਕਿੱਧਰ? ਉਹਨੂੰ ਕਰੀ ਥੱਲੇ ਨੂੰ ਬਾਟਾ ਜੇ ਬਾਈ, ਖਿੱਚੀ ਉਹਨੂੰ ਥੱਲੇ ਨੂੰ। ਕਿੰਨੇ ਰੁਪਏ ਲੈ ਰਹੇ ਵੀਰੇ? 20 ਰੁਪਏ ਮੋਟਰਸਾਈਕਲ ਦੇ, ਹਾਂ, ਸਾਈਕਲ ਦੇ ਤੇ ਗੱਡੀ ਦੇ?
30 ਰੁਪਏ।
ਇਹ ਸਾਈਕਲ ਵਾਲੀ ਪਰਚੀ ਆ, ਉਹ ਚੱਕਿਓ। ਇਹ ਗੱਡੀ ਵਾਲੀ ਪਰਚੀ ਆ ਜੀ, 30 ਰੁਪਏ। ਇਹ 20 ਰੁਪਏ ਦੀ ਹੈ। 30 ਰੁਪਏ ਵਾਲੀ ਤਾਂ ਪਰਚੀ ਹੈ ਨਹੀਂ ਤੁਹਾਡੇ ਕੋਲ ਕੋਈ?
ਕਾਹਦੀ?
30 ਰੁਪਏ ਵਾਲੀ ਪਰਚੀ।
ਆ ਗੱਡੀ ਦੀ ਅੱਡੀ ਵਾਲੀ।
ਟੋਕਨ is lost, ਇਹ ਤਾਂ 15 ਰੁਪਏ ਦੀ ਹੋਵੇਗੀ। ਵਹੀਕਲ ਦੀ ਗਾਰੰਟੀ 15 ਦਿਨ ਦੀ ਹੋਵੇਗੀ ਤੇ ਅੱਛਾ, ਇਹਦੇ ਤੇ ਤਾਂ ਰੇਟ ਤਾਂ ਲਿਖਿਆ ਨਹੀਂ, ਫਾਈਨ ਲਿਖਿਆ ਹੋਇਆ 30 ਰੁਪਏ।
ਵੀਰੇ, 20 ਰੁਪਏ। 0980 ਬਈ। ਪਰਚੀ।
Cloak room rupees 20 per item, ladies waiting room 10 for first hour, rupees 5 for next hour. Cycle 12 ਘੰਟੇ ਲਈ 5 ਰੁਪਏ ਤੇ ਮੰਥਲੀ ਪਾਸ 100 ਰੁਪਏ। ਦੇਖੋ, ਸਾਈਕਲ ਦੀ 10 ਰੁਪਏ ਪਰਚੀ ਕੱਟੀ ਜਾ ਰਹੀ ਹੈ, ਜਦ ਕਿ ਰਿਕਸ਼ਾ ਦੀ ਹੈਗੀ ਹੈ 100 ਰੁਪਿਆ ਮੰਥਲੀ ਪਾਸ ਤੇ ਪਰ ਟ੍ਰਿਪ ਜਣੇ ਦੀ 5 ਰੁਪਏ। ਤੇ ਟੂ ਵੀਲਰ ਹੈ ਜਿਹੜਾ 10 ਰੁਪਏ ਆ, ਜਦ ਕਿ 20 ਰੁਪਏ ਦੀ ਕੱਟੀ ਜਾ ਰਹੀ ਹੈ ਪਰਚੀ 12 ਘੰਟੇ ਲਈ। ਤੇ ਕਾਰ ਪਾਰਕਿੰਗ ਹੈ 25 ਰੁਪਏ 12 ਘੰਟੇ ਲਈ, ਜਦ ਕਿ 30 ਰੁਪਏ ਦੀ ਪਰਚੀ ਕੱਟੀ ਜਾ ਰਹੀ ਹੈ। ਆਟੋ ਪਾਰਕਿੰਗ ਹੈ ਜਿਹੜੀ ਉਹ 250 ਰੁਪਏ ਪਰ ਮੰਥ ਹੈ ਤੇ 10 ਰੁਪਏ ਪਰ ਟ੍ਰਿਪ ਹੈ। Urinal no charge, general toilets ₹5 per use. ਸੋ ਇਹ ਰੇਟ ਲਿਸਟ ਹੈ ਜੀ। ਹਾਂਜੀ ਵੀਰ ਜੀ, ਤੁਸੀਂ ਰੋਜ਼ਾਨਾ ਖੜਾਉਂਦੇ ਹੋ ਇੱਥੇ ਸਕੂਟਰ ਮੋਟਰਸਾਈਕਲ?
ਕਦੇ ਤਾਈ।
ਕਿੰਨੇ ਰੁਪਏ ਦਿੰਦੇ ਹੋ?
20 ਰੁਪਏ।
20 ਰੁਪਏ।
ਹਾਂਜੀ।
ਤੁਸੀਂ ਆਹ ਰੇਟ ਲਿਸਟ ਨਹੀਂ ਪੜ੍ਹੀ ਕਦੇ? ਕਿੰਨੇ ਕਿੰਨੇ ਟਾਈਮ ਲਈ ਖੜਾਉਂਦੇ ਹੋ?
ਮੰਨਦੇ ਹੀ ਨਹੀਂ ਇਹਨੂੰ। ਬਾਈ 2, 4, 5 ਘੰਟੇ ਲਈ।
ਤੇ 10 ਰੁਪਏ ਆ ਤੁਹਾਡੀ ਪਹਿਲੇ 12 ਘੰਟੇ ਲਈ ਫਿਰ।
ਇਹ ਹੁਣ ਮੰਨਦੇ ਨਹੀਂ ਗੇ।
ਤੇ ਮਨਾਓ ਤੁਸੀਂ ਫਿਰ, ਮਨਾਉਂਦੇ ਮੰਨਦੇ ਕਿਉਂ ਨਹੀਂ ਹੈ?
ਇਹ ਤਾਂ ਕਹੀਦਾ।
ਹਾਂ ਬਈ, ਤੁਹਾਡੀ ਰੇਟ ਲਿਸਟ ਕੀ ਕਹਿੰਦੀ ਹੈ ਤੇ ਪਰਚੀਆਂ ਤੁਸੀਂ ਕਿਸ ਹਿਸਾਬ ਨਾਲ ਕੱਟੀ ਜਾਂਦੇ ਆ?
ਵੀਰੇ, ਵੀਰੇ ਨਾਲ ਗੱਲ ਕਰ ਲਿਓ ਇੱਕ ਮਿੰਟ।
ਵੀਰੇ ਨਾਲ ਗੱਲ ਕਰਾ ਮੇਰੀ, ਕਿਹੜਾ ਵੀਰਾ? ਹਾਂਜੀ, ਕੀ ਹਾਲ ਚਾਲ ਹੈ? ਤੁਸੀਂ ਵੀ ਰੋਜ਼ਾਨਾ ਖੜਾਉਂਦੇ ਹੋ ਇੱਥੇ?
ਰੋਜ਼ਾਨਾ ਤਾਂ ਨਹੀਂ, ਕਦੇ ਕਦੇ।
ਕਿੰਨੇ ਟਾਈਮ ਲਈ ਖੜਾਉਂਦੇ ਹੋ?
ਬਸ ਸਵੇਰੇ 9 ਵਜੇ ਖੜਾਇਆ, ਹੁਣ ਲੈ ਚੱਲਿਆ।
ਕਿੰਨੇ ਰੁਪਏ ਕੱਟੇ ਤੁਹਾਡੇ ਤੋਂ?
ਹੁਣ ਉਹਨੇ 20 ਲੈ ਲਏ ਆ।
10 ਰੁਪਏ ਆ ਤੁਹਾਡੀ 12 ਘੰਟੇ ਦੀ ਪਰਚੀ।
ਤੇ ਫਿਰ ਮੋੜਦੇ ਨਹੀਂ ਇਹ।
ਉਹ ਦੇਖੋ ਨਾ ਰੇਟ ਲਿਸਟ ਮੈਂ ਥੱਲੇ ਕਰਵਾਈ ਆ, ਉਹ ਤਾਂ ਤਾਂ ਕੀਤੀ ਵੀ ਸੀ ਉਹਨਾਂ ਨੇ।
ਲਿਆਓ ਵੀ ਮੋੜੋ 10 ਰੁਪਈਏ।
10 ਰੁਪਏ ਕੱਟੋ ਬਈ ਰੂਲ ਮੁਤਾਬਕ।
ਇਹ ਤਾਂ ਅੱਜ ਹੀ ਕਿਤੇ ਲੱਗੀ ਹੈ, ਪਹਿਲਾਂ ਤਾਂ ਹੈ ਹੀ ਨਹੀਂ।
ਇਹ ਹੁਣ ਮੈਂ ਥੱਲੇ ਕਰਾਈ ਹੈ ਤਾਂ ਤਾਂ ਕਰੀ ਬੈਠੇ ਸੀਗੇ।
ਮੋੜਦੇ ਨਹੀਂ ਗੇ।
ਯਾਰ, ਬਾਕੀ ਤਾਂ ਦੇ ਹੁਣ।
ਮੋੜੋ ਬਈ ਪੈਸੇ, ਲੈ ਕੇ ਜਾਇਓ ਯਾਰ, ਜੰਗੋ ਰੁਕ ਜਾਓ।
ਜੋ ਰੇਟ ਹੈ ਤਾਂ ਉਹੀ ਲੈਣਾ ਚਾਹੀਦਾ ਇਹਨਾਂ ਨੂੰ ਫਿਰ ਕਿਸੇ ਤੋਂ।
ਤੁਹਾਡੇ ਵੀ ਪਰਚੀ ਹੈ?
ਜੋ ਰੇਟ ਹੈ ਤਾਂ ਉਹੀ ਲੈਣਾ ਚਾਹੀਦਾ ਇਹਨਾਂ ਨੂੰ ਫਿਰ ਕਿਸੇ ਤੋਂ।
ਤੁਹਾਡੇ ਵੀ ਪਰਚੀ ਹੈ? ਬੰਦ ਕਰ ਲਓ ਮੇਰਾ ਵੀਰ, ਇੱਕ ਮਿੰਟ, ਕੋਈ ਨਹੀਂ। ਕਦੋਂ ਕਢਾਇਆ ਸੀ ਮੋਟਰਸਾਈਕਲ ਤੁਸੀਂ?
ਇਹਨਾਂ ਨੂੰ ਪਹਿਲਾਂ ਹੀ ਚਾਹੀਦਾ।
ਸਵੇਰੇ। ਕਿੰਨੇ ਰੁਪਏ ਦੀ ਪਰਚੀ ਕੱਟੀ ਹੈ? 10 ਰੁਪਏ ਦੀ ਆ 12 ਘੰਟੇ ਵਾਸਤੇ, ਤੁਹਾਨੂੰ ਪਤਾ ਉਹ ਰੇਟ ਲਿਖਿਆ ਵਾ।
ਮੈਂ ਵੀਰੇ ਸਵੇਰੇ ਆਪਣਾ ਕੱਲ ਰਾਤੀ ਫੜਾ ਕੇ ਗਿਆ, ਅੱਜ ਹੁਣ ਲੈਣਾ ਹੈ, 40 ਰੁਪਏ ਕੱਟਿਆ ਉਹਨਾਂ ਨੇ।
ਡਬਲ ਕੱਟਤਾ, ਜਦ ਕਿ ਤੇਰੇ 20 ਰੁਪਏ ਬਣਦੇ ਆ।
40।
ਉਹ ਦੇਖ 24 ਘੰਟੇ ਲਈ ਵੇਖ ਰੇਟ ਲਿਸਟ ਕੱਟੋ, ਲੈ ਵਾਪਸ ਉਹਨਾਂ ਤੋਂ।
ਬਾਈ ਜੀ।
ਖੜਾ ਮੈਂ
ਉਹ ਲਿਆਓ ਯਾਰ, ਦਿਓ ਹੁਣ ਫਿਰ।
ਬਈ, ਇਹਨਾਂ ਨੂੰ ਤਾਂ ਤੋਰੋ, ਬਾਕੀ ਆਪਾਂ ਗੱਲ ਕਰ ਲੈਨੇ। ਇਹਨਾਂ ਦੇ ਤੋਰੋ ਪਹਿਲਾਂ, ਇਹਨਾਂ ਦੇ ਵਾਪਸ ਕਰੋ ਪਹਿਲਾਂ।
ਮੋੜ 10 10 ਮੋੜ, ਕੋਈ ਨਾ ਬਾਈ।
ਇਹਨਾਂ ਦੇ 10 10 ਮੋੜ ਨਾ, ਇਹਦੇ 10, ਇਹਦੇ 10, ਉਹਦੇ 20 ਰੁਪਏ ਮੋੜ। ਉਹਦੇ ਵੀ 10 ਤੇ ਉਹਦੇ 20 ਰੁਪਏ
ਫੜ ਕੇ ਆਪਣੇ ਦਾ ਚੱਲ ਇਹ ਫੜੀ ਯਾਰ ਇਹਨੂੰ ਅਸੀਂ ਜਾਈਏ
ਮੋੜ ਮੋੜ, ਇਹ ਤਾਂ ਮੋੜ ਨਹੀਂ ਪੈਣੇ ਵੀਰੇ। 10 ਤੇ 10 ਇਹਨਾਂ ਦੇ ਤਾਂ ਮੋੜੋ ਨਾ।
10
ਬਹੁਤ ਉਹਦਾ ਚਲਾਇਆ ਹੋਇਆ।
Thank you ਬਾਈ।
ਇਹ ਧਿਆਨ ਰੱਖਣਾ ਹੁਣ ਗਾਂਹ ਤੋਂ ਵੀ।
ਤੁਸੀਂ ਲੈ ਲੈ ਬੈ ਆਪਦੇ ਆ 10 ਰੁਪਏ ਦੇ ਦੇ ਵੀ ਮੋੜ ਵੀ। ਗੱਲ ਪਹਿਲਾਂ ਮੋੜ, ਫੇਰ ਕੋਈ ਨਹੀਂ ਗੱਲ ਵੀ ਕਰ ਲੈਨੇ ਆ। ਜੇ ਮੈਂ ਗਲਤ ਹੋਊਂਗਾ, ਮੈਂ ਦੇ ਕੇ ਜਾਊਂ ਤੈਨੂੰ ਪੈਸੇ ਕੋਈ।
ਲੈ ਗੱਲ ਕਰ ਲੈ, ਠੇਕਾ ਵੀ ਬਹੁਤ
ਮੈਂ ਕਿਹਾ ਜਿੰਨੇ ਮੈਂ ਮੜਾਊਂਗਾ ਤੈਨੂੰ ਵਾਪਸ ਦੇ ਕੇ ਜਾਊਂਗਾ, ਜੇ ਮੈਂ ਗਲਤ ਮੜਾਊਂਗਾ। 10 ਰੁਪਏ ਮੋੜ ਇਹਦੇ ਪਹਿਲਾਂ,
ਮੇਰੀ ਗੱਲ ਤਾਂ ਸੁਣੋ ਪਹਿਲਾਂ, ਰੇਟ ਤਾਂ ਅੰਦਰ ਵੀ ਬਹੁਤ ਮਹਿੰਗੇ ਆ ਜੀ।
ਫਿਰ ਮੈਂ ਕਰਦਾ ਨਾ ਗੱਲ, ਉਹੀ ਤਾਂ ਗੱਲ ਕਰਨ ਆਇਆ ਮੈਂ।
ਉਧਰ ਵੀ ਜਾ ਕੇ ਆਉਣਾ ਫਿਰ।
ਚੱਲਦਾ ਯਾਰ, ਤੂੰ ਪਹਿਲਾਂ ਇਹਦੇ ਨਾਲ ਹਿਸਾਬ ਕਿਤਾਬ ਕਰ,
ਦੇ 10 ਰੁਪਏ ਦੇ।
ਗੱਲ ਕਰਾ ਮੇਰੀ ਨਾਲੇ ਵਿੱਕੀ ਨਾਲ। ਕਿੱਥੇ ਵਿੱਕੀ?
ਗੱਲ ਕਰੋ ਜੀ ਜ਼ਰੂਰ। ਚੱਕਿਆ ਨਹੀਂ।
ਇਹਦੇ 20 ਰੁਪਏ ਮੋੜ ਇਹਦੇ ਵੀ। ਫਿਰ ਬਿਨਾਂ ਰੇਟ ਲਿਸਟ ਤੋਂ ਤੁਸੀਂ, ਬਿਨਾਂ ਰੇਟ ਲਿਸਟ ਲਾਈ ਤੋਂ ਤੁਸੀਂ ਪਰਚੀ ਨਹੀਂ ਕੱਟ ਸਕਦੇ ਵੀਰੇ।
ਮੇਰੀ ਗੱਲ ਸੁਣੋ ਬਾਈ, ਇੱਥੇ ਹੈ ਨਹੀਂ, ਤੁਹਾਨੂੰ ਮੈਂ ਰੇਟ ਵੀ ਦਿਖਾ ਦਿੰਦਾ ਠੇਕਾ ਅੰਦਰ ਕਿੰਨਾ ਜਾਂਦਾ ਕਿੰਨਾ ਨਹੀਂ।
ਤੇ ਮੇਰੀ ਬਾਈ ਨਾਲ ਗੱਲ ਕਰਵਾਓ ਨਾ, ਮੈਂ ਤਾਂ ਤੁਹਾਨੂੰ ਕਹੀ ਜਾਂਦਾ ਮੇਰੀ ਬਾਈ ਨਾਲ ਗੱਲ ਕਰੋ।
ਉਹ ਫੋਨ ਆਇਆ ਉਹਨਾਂ ਕਹਿਣੇ ਨਾਲ ਗੱਲ, ਬਾਹਰ ਬੈਠੇ ਪੈਲਸ ਵੀ ਉਹਨਾਂ ਕੋਲੇ ਬਾਹਰ ਬਿਜੀ ਆ।
ਮੇਰੀ ਬਾਈ ਨਾਲ ਗੱਲ ਕਰਵਾ ਦਿਓ, ਕੋਈ ਗੱਲ ਨਹੀਂ। ਆਪਾਂ ਬਾਈ ਜੋ ਰੇਟ ਲਿਸਟ ਤੋਂ ਬਾਹਰ ਨਹੀਂ ਆਪਾਂ ਜਾ ਰਹੇ।
ਰੋਟੀ ਗੱਲ ਕਰਾ ਯਾਰ ਭਾਈ, ਰੋਟੀ ਖਾਣਾ।
ਕਦੋਂ ਕਢਾਇਆ ਮੋਟਰਸਾਈਕਲ ਵੀਰੇ?
ਬਾਈ, ਮਿੰਟ 10 ਹੀ ਹੋਏ ਆ।
ਕਿੰਨੇ ਰੁਪਏ ਦੀ ਪਰਚੀ ਕੱਟੀ ਆ?
ਆਖਿਆ ਵੀਰੇ 20 ਸੀ, ਆਨਲਾਈਨ 10 ਦੀ।
10 ਕੱਟੇ ਆ ਨਾ ਹੁਣ?
ਪਹਿਲਾਂ 20 ਆ।
10 ਰੁਪਏ ਹੀ ਆ ਗਾਂਹ ਤੋਂ। 12 ਘੰਟੇ ਦੀ ਪਰਚੀ ਦੇ 10 ਰੁਪਏ ਆ, 20 ਰੁਪਏ ਨਹੀਂ ਦੇਣੇ ਗਾਂਹ ਤੋਂ। ਤੁਹਾਡਾ ਠੇਕਾ ਹੈ?
ਹਾਂਜੀ ਸਰ।
ਹੈ ਤੁਹਾਡਾ ਨਾਂ ਵਿੱਕੀ ਆ?
ਨਹੀਂ, ਵਿੱਕੀ ਭਰਾ ਮੇਰਾ। ਕੀ ਗੱਲ ਹੋ ਗਈ?
ਵਿੱਕੀ ਜੀ, ਆਪਣੀ ਰੇਟ ਲਿਸਟ ਉਹੀ ਹੈ ਨਾ ਜਿਹੜੀ ਸਾਹਮਣੇ ਲੱਗੇ ਆ?
ਹਾਂਜੀ।
ਤੇ ਰੇਟ ਵੱਧ ਲਏ ਜਾ ਰਹੇ ਇੱਥੇ, ਕੀ ਕਾਰਨ ਕੀ ਆ?
ਪੁੱਛ ਕੇ ਦੱਸ ਦਿੰਦਾ, ਕੋਈ ਗੱਲ।
ਪੁੱਛ ਕੇ ਦੱਸੋ। ਰੇਟ ਡਬਲ ਲਏ ਜਾ ਰਹੇ ਆ, ਜਾਣੀ ਕਿ ਜਿੰਨਾ ਰੇਟ ਆ ਉਹ ਤੋਂ ਡਬਲ ਲਿਆ ਜਾ ਰਿਹਾ। ਇਹ ਮੁੰਡੇ ਕਹਿੰਦੇ ਵੀ ਨਵੀਂ ਰੇਟ ਲਿਸਟ ਆਈ ਆ, ਕੋਈ ਨਵੀਂ ਰੇਟ ਲਿਸਟ ਆਈ ਆ?
ਮੈਂ ਤਾਂ ਕਿਹਾ ਹੀ ਨਹੀਂ ਜੀ, ਮੈਂ ਕਿਹਾ ਹੀ ਨਹੀਂ ਜੀ।
ਤੁਸੀਂ ਕਿਹਾ ਵੀ ਨਵੀਂ ਵੀਰੇ, ਮੇਰੇ ਵੀਡੀਓ ਚ ਆ ਯਾਰ।
ਤੁਹਾਨੂੰ ਗਲਤ ਫਹਿਮੀ ਹੋ ਗਈ ਤੁਹਾਨੂੰ ਤੇ ਬਹੁਤ।
ਵੀਰੇ, ਵੀਡੀਓ ਚ ਆ ਹਲੇ ਤਾਂ ਸਾਰਾ ਕੁਝ।
ਤੁਸੀਂ ਵੀਡੀਓ ਰਿਪੀਟ ਕਰਕੇ ਵੇਖ ਲਓ।
ਤੁਸੀਂ ਕਿਹਾ ਵੀ ਨਵੇਂ ਠੇਕੇ ਹੋਏ ਆ, ਨਵੀਂ ਰੇਟ ਲਿਸਟ ਹਲੇ ਨਹੀਂ ਲਾਈ।
ਤਾਂ ਮੈਂ ਇਹ ਨਹੀਂ ਕਿਹਾ, ਮੈਂ ਕਿਹਾ ਟੈਂਡਰ ਹੋਣ ਵਾਲੇ ਆ ਜੀ, ਠੇਕਾ ਲਿਸਟ ਨਵੀਂ ਦੁਬਾਰਾ ਆਊਗੀ,
ਹੋਣ ਵਾਲੇ ਦਾ ਤਾਂ ਵੱਖਰੀ ਵੱਖਰੀ ਗੱਲ ਆ।
ਠੇਕਾ ਵਿੱਚ ਚੱਲਦਾ ਪਿਆ ਨਾ ਬਾਊ, ਪਤਾ ਕੀ ਗੱਲ ਹੈ, ਠੇਕਾ ਵਿੱਚ ਚੱਲਦਾ ਪਿਆ, ਨਵਾਂ ਹੋਏਗਾ ਤਾਂ ਲਿਸਟ ਆ ਜਾਏਗੀ ਨਵੀਂ।
ਜਦੋਂ ਟੈਂਡਰ ਪਾਸ ਹੋਣਗੇ ਉਦੋਂ ਲਿਸਟ ਆਉਂਦੀ ਹੁੰਦੀ।
ਪਹਿਲੀ ਗੱਲ ਤਾਂ ਇਹ ਰੇਟ
ਨਹੀਂ, ਤੁਸੀਂ ਹਾਲ ਦੀ ਘੜੀ ਤਾਂ ਪੁਰਾਣੀ ਰੇਟ ਲਿਸਟ ਮੁਤਾਬਕ ਚੱਲਦੀ ਪਈ ਨਾ।
ਉਹ ਪੁਰਾਣੀ ਰੇਟ ਲਿਸਟ ਹੀ ਹੈਗੀ, ਉਹ ਲੱਗੀ ਹੋਈ ਹੈ ਬਾਊ, ਦੇਖ ਲਓ ਉਹਦੀ ਵੀਡੀਓ ਬਣਾਓ।
ਉਹਦੇ ਮੁਤਾਬਕ ਵੀਰੇ ਮੈਂ ਆਵੇ ਪੈਸੇ ਵਾਪਸ ਕਰਾਏ ਸਾਰਿਆਂ ਦੇ, ਦੁੱਗਣੇ ਪੈਸੇ ਲੈ ਰਹੇ ਹੋ ਤੁਸੀਂ ਸਾਰਿਆਂ ਤੋਂ। ਜਿੱਥੇ 10 ਰੁਪਏ ਲੈਣੇ ਬਣਦੇ ਉੱਥੇ 20 ਰੁਪਏ ਲੈ ਰਹੇ ਹੋ। ਹੋਰ ਚੁੰਨੀ ਜੀ, ਕੀ ਹਾਲ ਚਾਲ ਹੈ?
ਠੀਕ ਹੈ, ਵਧੀਆ ਸਰ, ਵਧੀਆ ਜੀ।
ਜਿੱਥੇ 20 ਰੁਪਏ ਲੈਣੇ ਬਣਦੇ ਉੱਥੇ 40 ਲੈ ਰਹੇ ਹੋ, ਜਿੱਥੇ 5 ਰੁਪਏ ਲੈਣੇ ਬਣਦੇ ਉੱਥੇ 10 ਰੁਪਏ ਲੈ ਰਹੇ ਹੋ। ਇਹ ਕੀ ਚੱਕਰ ਆ
ਦਰਅਸਲ ਅੰਦਰ ਜਾ ਕੇ ਵੀਡੀਓ ਬਣਾ ਲਓ, 4.5 ਲੱਖ ਰੁਪਏ ਠੇਕਾ ਲੈ ਗਿਆ।
ਯਾਰ? ਮੈਨੂੰ ਠੇਕੇ ਨਾਲ ਬਾਅਦ ਦੀ ਗੱਲ ਹੈਗਾ। ਤੁਸੀਂ ਲੈ ਲਿਆ ਨਾ ਠੇਕਾ, ਤੁਸੀਂ ਲੈ ਲਿਆ ਨਾ?
ਨਹੀਂ, ਉਹਦਾ ਵੀ ਲਿਸਟ ਦਿਖਾ ਦਿਓ ਨਾ।
ਤੁਸੀਂ ਕਿੰਨੇ ਚ ਲਿਆ ਠੇਕਾ?
3,79,990 ਰੁਪਏ।
ਹੁਣ 4.5 ਲੱਖ ਚ ਨਵਾਂ ਜਾਊਗਾ ਜੇ ਗਿਆ ਤਾਂ, ਹਨਾ?
3,79,400 400 ਕਿੰਨੇ ਰੁਪਇਆ ਤੇ ਪਲੱਸ ਖਰਚਾ ਤੇ GST
ਪਲੱਸ ਖਰਚਾ ਮੰਨ ਲਓ ਤੇਰਾ 10 ਲੱਖ ਹੈ ਤੇ ਤੇਰਾ ਘੱਟੋ ਘੱਟ ਯਾਰ 50,000 ਦੀ ਤਾਂ ਡੇਲੀ ਤੇਰੀ ਕਲੈਕਸ਼ਨ ਆ।
ਆਪਾਂ ਤੁਸੀਂ ਸਾਂਭ ਲਓ, ਤੁਸੀਂ 20,000 ਸਾਂਭ ਲਓ ਬਾਈ ਜੀ।
ਉਹ ਯਾਰ ਰੌਲਾ ਇਸ ਗੱਲ ਦਾ ਨਹੀਂ, ਮੈਂ ਤੈਨੂੰ ਇਹ ਕਹਿਣਾ ਵੀ ਆਹ ਵੇਖ ਵਹੀਕਲ ਹੀ ਵਹੀਕਲ ਖੜੇ ਆ, ਵਹੀਕਲ ਹੀ ਵਹੀਕਲ ਖੜੇ ਆ, ਦੇਖਦੇ ਨਾ ਘੱਟੋ ਘੱਟ ਬਾਹਲਾ ਨਹੀਂ ਤਾਂ 500 ਵਹੀਕਲ ਖੜਾ ਹੈ ਇੱਥੇ,
ਮੇਰੀ ਗੱਲ ਤੁਸੀਂ 20,000 ਸਾਂਭ ਲਓ ਭਾਜੀ। ਇਹ ਵੀਡੀਓ ਮੇਰੀ ਗੱਲ ਸੁਣੋ, ਵਹੀਕਲ ਕਿਉਂ ਗੱਡੀਆਂ ਵੀ ਵਹੀਕਲ ਕਿਉਂ ਖੜਾ ਕੱਲਾ, ਗੱਡੀਆਂ ਵੀ ਖੜੀਆਂ, ਉਹ ਖੜੀਆਂ ਕੱਲੀ।
ਗੱਡੀਆਂ ਵੀ ਖੜੀਆਂ, ਭਰੀ ਪਈ ਆ।
ਤੁਹਾਡੀ ਗੱਲ ਤਾਂ ਬਿਲਕੁਲ ਸਹਿਮਤ ਆ। ਤੁਸੀਂ ਕਹਿ ਰਹੇ ਨੇ 50,000 ਰੁਪਿਆ, ਮੈਂ ਕਹਿੰਦਾ ਤੁਸੀਂ 15-20,000 ਰੁਪਏ ਸਾਂਭ ਲਓ ਕੱਲੇ। ਨਹੀਂ, ਦੋ ਦਾ ਦੇ ਦਿਓ, ਰੱਖ ਲਓ, ਤੁਸੀਂ ਰੱਖ ਲਓ। ਮੈਂ ਤੁਹਾਨੂੰ ਹੁਣੇ ਕਹਿੰਦਾ ਲਿਖ ਕੇ, ਮੈਂ ਘਰੇ ਗੱਲ ਵੀ ਨਹੀਂ ਕਰਦਾ, ਤੁਸੀਂ ਰੱਖ ਲਓ।
ਬਾਈ ਯਾਰ ਕਿਉਂ ਐਵੇਂ ਮੇਰੇ ਨਾਲ ਮੇਰੇ ਨਾਲ ਕਿਉਂ ਜ਼ਿਆਦਾ ਜਦਾਈ ਕਰਦਾ ਵੀਰੇ?
ਨਹੀਂ ਨਹੀਂ ਭਾਜੀ, ਤੁਸੀਂ ਰੱਖ ਲਓ।
ਮੈਂ ਰੱਖਣਾ ਹੋਵੇ ਵੀਰੇ ਮੈਂ ਅਪਲਾਈ ਕਰਾਂ, ਮੈਨੂੰ ਤਾਂ ਇਹ ਆ ਵੀ ਤੁਸੀਂ ਠੇਕਾ ਲਿਆ ਨਾ, ਤੁਸੀਂ ਇਹਨਾਂ ਸ਼ਰਤਾਂ ਦੇ ਮੁਤਾਬਕ ਲਿਆ, ਇਹਨਾਂ ਦੇ ਰੇਟਾਂ ਨਾਲ ਸਹਿਮਤ ਹੋ ਕੇ ਲਿਆ, ਠੀਕ ਹੈ ਨੀ?
ਕਿ ਤੁਸੀਂ ਮੈਨੂੰ ਸਾਡੀ ਕੰਪਨੀ ਨਹੀਂ। ਮੇਰੀ ਗੱਲ ਸੁਣੋ, ਮੇਰੀ ਗੱਲ ਤੁਸੀਂ ਕਹਿ ਰਹੇ ਹੋ 50,000 ਰੁਪਇਆ, ਤੁਸੀਂ ਕਹਿ ਰਹੇ ਹੋ 50,000 ਰੁਪਇਆ, ਉਹ ਗੱਲ ਨਹੀਂ ਕਿ 50,000।
ਇਸ ਰੇਟ ਲਿਸਟ ਨਾਲ ਸਹਿਮਤ ਹੋ ਕੇ ਠੇਕਾ ਲਿਆ ਨਾ ਤੁਸੀਂ ਫਿਰ ਦੁੱਗਣੇ ਰੇਟ ਕਿਉਂ ਲੈ ਰਹੇ ਹੋ? ਮੇਰਾ ਸਵਾਲ ਇਹ ਹੈ।
ਕੋਈ ਗੱਲ ਨਹੀਂ,
ਹੈ ਕੋਈ ਜਵਾਬ?
ਕੋਈ ਨਹੀਂ, ਦੱਸਾਂਗੇ ਜਵਾਬ ਵੀ, ਕੋਈ ਨਹੀਂ। ਤੁਹਾਡਾ ਨਾਮ ਕੀ? ਸ਼ੁਭ
ਮੇਰਾ ਨਾਂ ਤਾਂ ਤੂੰ ਬਾਅਦ ਚ ਪੁੱਛੀ, ਤੂੰ ਪਹਿਲਾਂ ਮੈਨੂੰ ਆਪਦਾ ਜਵਾਬ ਦੱਸ ਤੂੰ, ਮੇਰਾ ਨਾਂ ਤੇਰਾ ਬਾਅਦ ਚ ਦੱਸਾਂਗੇ।
ਸ਼ੁਭ ਨਾਮ ਕੀ ਤੁਹਾਡਾ?
ਮੈਂ ਤਾਂ ਇੱਕ ਆਮ ਜਿਹਾ ਬੰਦਾ, ਮੇਰਾ ਕੀ ਹੈ?
ਕੋਈ ਗੱਲ ਨਹੀਂ ਵੀਰੇ। ਕੀ ਨਾਮ ਹੈ ਸ਼ੁਭ ਤੁਹਾਡਾ ਬਾਈ?
ਮੇਰਾ ਨਾਂ ਤੋਂ ਕੀ ਕਰਾਉਣਾ ਤੂੰ?
ਪਤਾ ਲੱਗੇ ਨਾ, ਵੀਡੀਓ ਬਣਾ ਰਹੇ ਹੋ, ਪਤਾ ਤਾਂ ਲੱਗੇ ਕਿ ਕੌਣ ਹੋ ਤੁਸੀਂ।
ਬਾਈ ਲੈ ਕੇ ਆਇਆ 9724, ਠੀਕ ਹੈ, 9724।
ਹੈਲੋ ਹੈਲੋ ਹੈਲੋ, ਕਦੋਂ ਖੜਾ ਕੇ ਗਿਆ ਸੀ ਮੋਟਰਸਾਈਕਲ?
ਮੈਂ ਕਿਹਾ ਤੈਨੂੰ ਆ ਜਾਏਗਾ ਫਿਰ,
ਕਦੋਂ ਖੜਾ ਕੇ ਗਿਆ ਸੀ?
ਅੱਜ ਸਵੇਰੇ।
ਆ ਜਾਏਗਾ ਬੱਸ ਸਟੈਂਡ ਨੂੰ ਮੜਿਆ, ਮੈਂ ਬਾਹਰ ਆ ਜਾਂਦਾ ਬੱਸ ਸਟੈਂਡ ਤੇ।
ਕਿੰਨੇ ਪੈਸੇ ਦੀ ਪਰਚੀ ਕੱਟੀ?
20 ਰੁਪਏ।
ਤੈਨੂੰ ਪਤਾ ਵੀ 12 ਘੰਟਿਆਂ ਦੇ 10 ਰੁਪਏ ਆ।
ਕੀ ਹੋ ਗਿਆ?
12 ਘੰਟੇ ਮੋਟਰਸਾਈਕਲ ਜੇਕਰ ਤੁਸੀਂ ਇੱਥੇ ਖੜਾਉਂਦੇ ਹੋ 12 ਘੰਟੇ ਲਈ ਤਾਂ 10 ਰੁਪਏ ਰੇਟ ਆ, ਤੇ ਤੁਸੀਂ 20 ਰੁਪਏ ਦੇ ਰਹੇ ਹੋ ਹੁਣ ਤੱਕ।
ਕੋਈ ਗੱਲ ਨਹੀਂ। ਹਾਂਜੀ।
ਮੋੜ ਵੀ ਇਹਦੇ ਵੀ ਪੈਸੇ
ਲਓ ਪੈਸੇ
ਕਿੰਨੇ ਮੋੜੇ ਹੁਣ?
40।
10 ਕੱਟੇ ਆ ਨਾ। ਮੇਰੇ ਕਰਾ ਦਿਓ ਗੱਲ ਯਾਰ ਜਿਹਦੇ ਨਾਲ ਕਰਾਣੀ ਆ।
ਕਰਾਉਂਗਾ, ਕੋਈ ਗੱਲ ਨਹੀਂ, ਤੁਸੀਂ ਕਰ ਲਓ ਜਿੰਨੀ ਬਣਾ ਲਓ, ਕੋਈ ਗੱਲ ਨਹੀਂ,
ਇਹ ਤਾਂ ਬਣੀ ਜਾਣੀ ਆ, ਇਹਦਾ ਤਾਂ ਕੀ ਆ,
ਕੋਈ ਚੱਕਰ ਨਹੀਂ ਵੀਰੇ। ਫਿਰ ਕੀ ਹੋ ਗਿਆ?
ਇਹ ਤਾਂ ਚੜ ਵੀ ਜਾਣੀ ਆ ਹੁਣੇ। ਨਹੀਂ ਇਹਦਾ ਮਤਲਬ ਕਰਵਾਉਂਦੇ।
ਹਾਂਜੀ,
ਲਓ ਜੀ, ਇਹਨਾਂ ਵੱਲੋਂ ਗੱਲ ਕਰਾਉਣ ਤੋਂ ਜਿਹੜਾ ਠੇਕੇਦਾਰ ਦੇ ਬ੍ਰਦਰ ਹੈ ਇਹ ਭਾਈ ਸਾਹਿਬ ਜਿਹੜੇ ਸਾਹਮਣੇ ਖੜੇ ਆ ਮੇਰੇ, ਇਹਨਾਂ ਵੱਲੋਂ ਜਿਹੜਾ ਠੇਕੇਦਾਰ ਵਿੱਕੀ ਨਾਂ ਦਾ ਕੋਈ ਠੇਕੇਦਾਰ ਹੈ, ਉਹਦੇ ਨਾਲ ਮੈਂ ਵਾਰ-ਵਾਰ ਕਹਿ ਰਿਹਾ ਵੀ ਮੇਰੀ ਗੱਲ ਕਰਵਾ ਦਿਓ, ਪਰ ਗੱਲ ਨਹੀਂ ਕਰਵਾ ਰਹੇ, ਕਹਿੰਦੇ ਤੁਸੀਂ ਵੀਡੀਓ ਬਣਾ ਲਓ।
ਕੱਟਦੇ ਨੇ ਕੱਟ।
ਸੋ ਮੈਂ ਵੀਡੀਓ ਬਣਾ ਲਈ ਹੈਗੀ ਆ ਤੇ ਇਹਨੂੰ ਹੁਣ ਮੈਂ ਫੇਸਬੁੱਕ ਤੇ ਵੀ ਚਾੜਨ ਲੱਗਾ ਚੈਨਲ ਤੇ। ਹਾਂਜੀ ਭਾਜੀ, ਕਦੋਂ ਖੜਾਇਆ ਸੀ ਮੋਟਰਸਾਈਕਲ ਦੀ?
ਸੁਬਾਹ ਖੜਾ ਗਿਆ 8 ਵਜੇ।
ਹਾਂਜੀ, ਕਿੰਨੇ ਦੀ ਪਰਚੀ ਕੱਟੀ?
20 ਦੀ ਗੱਟੀ ਸੀ।
10 ਰੁਪਏ ਬਣਦੇ ਤੁਹਾਡੇ,
20 ਲੈ ਲਏ ਤੁਹਾਡੇ ਕੋਲ?
12 ਘੰਟੇ ਦੇ 10 ਰੁਪਏ ਆ।
ਨਹੀਂ ਲਿੱਤਾ ਨਹੀਂ ਤੁਸੀਂ? ਲੈ ਨਹੀਂ ਪੈਸੇ ਦਿੱਤਾ ਤੁਸੀਂ ਪਹਿਲਾਂ ਐਡਵਾਂਸ?
ਪਰਚੀ 20 ਰੁਪਏ ਦੀ ਕੱਟੀ ਵੀ ਹੈ ਨਾ?
ਭਾਈ, ਲਿਖਿਆ ਹੋਇਆ 20 ਰੁਪਏ ਦੇ ਦਿਓ।
ਉਹ ਲਾਸਟ ਤੇ ਲਿਖਿਆ ਹੋਇਆ ਵੀਰੇ, ਪੜ੍ਹ ਵੀ ਲਿਆ ਕਰੋ।
ਪੜ੍ਹ ਲਓ ਨਾ ਤੁਸੀਂ ਉਹਦੇ ਪਰਚੀ ਤੇ।
ਕੀ ਲਿਖਿਆ ਹੋਇਆ? ਸਾਰਿਆਂ ਤੋਂ 20 20 ਕੱਟ, ਮੈਂ ਤਾਂ 10 ਰੁਪਏ ਕਿੰਨਿਆਂ ਤੋਂ ਤਾਂ ਵਾਪਸ ਕਰਵਾਤੇ।
ਲਾਸਟ ਤੇ ਲਿਖਿਆ ਹੋਇਆ ਵੀਰੇ, ਦੇਖੋ।
ਦੋਸਤ ਤੇ ਲਿਖੇ ਹੋਏ ਆ, ਪੈਸੇ ਦੇ ਕੇ ਬਾਅਦ ਚ ਮੁੜਦੇ ਆ ਕਹਿਣ ਨੂੰ।
ਉਹ ਤਾਂ ਮੈਂ ਮੜਵਾਏ ਆ, ਉਹ ਤਾਂ ਮੈਂ ਮੜਵਾਏ ਆ ਹੁਣ ਮੈਂ ਮੌਕੇ ਤੇ।
ਅੱਜ ਤਾਂ ਵੀਰੇ ਤੁਸੀਂ ਐਡਵਾਂਸ ਬੋਲੀ ਜਾਂਦੇ
ਇਹ 10 ਰੁਪਏ ਦੇਣੇ ਵੀਰੇ, ਚੰਗੋ ਗਾਂਹ ਤੋਂ ਵੀ ਧਿਆਨ ਰੱਖਣਾ ਇਸ ਗੱਲ ਦਾ। ਲਓ ਜੀ, ਇਹਨਾਂ ਵੱਲੋਂ ਗੱਲ ਕਰਾਉਣ ਤੋਂ ਮਨਾ ਕੀਤਾ, ਸੋ ਆਪਾਂ ਵੀਡੀਓ ਬੰਦ ਕਰਨ ਲੱਗੇ ਆ। ਸੋ ਉੱਚ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਅਗਲੀ ਕਾਰਵਾਈ ਹੈ ਜਿਹੜੀ ਉਸ ਤੋਂ ਬਾਅਦ ਕੀਤੀ ਜਾਊਗੀ। ਠੇਕਾ ਬੰਦ ਨਹੀਂ ਹੋਇਆ ਯਾਰ ਹਲੇ ਸਾਈਕਲ ਸਟੈਂਡ ਦਾ?
ਹਾਂਜੀ, ਉਹਨੂੰ ਪਤਾ ਜੀ ਮੁੰਡੇ ਨੂੰ।
ਸਾਈਕਲ ਸਟੈਂਡ ਦਾ ਕਿਹੜਾ?
ਉਹਦਾ ਸਾਰਾ ਅੱਜ ਤਾਂ ਆਏ ਨਹੀਂ ਸਾਡੇ ਇੰਚਾਰਜ ਜਿਹੜੇ ਹੈਗੇ ਆ ਮੇਨ।
ਨਹੀਂ, 31 ਮਾਰਚ ਨੂੰ ਠੇਕੇ ਬੰਦ ਹੋਣੇ ਸੀਗੇ ਤੇ ਬੰਦ ਨਹੀਂ ਹੋਏ। ਤੁਹਾਨੂੰ ਕੋਈ ਆਈ ਹੋਏ ਇਹਦੇ ਬਾਰੇ ਚਿੱਠੀ ਚੁੱਠੀ ਕਿ ਨਹੀਂ?
ਇਹ ਸਾਡੇ ਕੋਲੇ ਤਾਂ ਸਰ ਨਹੀਂ ਆਏ।
ਪਰਚੀਆਂ ਕਿਹੜੀਆਂ ਕੱਟ ਰਹੇ ਹੋ ਤੁਸੀਂ? ਦਿਖਾਓਗੇ ਮਾੜੀ ਪਰਚੀ?
ਲਓ ਜੀ ਲਓ।
20 ਰੁਪਏ ਕਾਹਦੇ ਆ ਜੀ?
ਮੋਟਰਸਾਈਕਲ ਦੇ।
20 ਰੁਪਏ ਮੋਟਰਸਾਈਕਲ ਦੇ ਤੇ 30 ਰੁਪਏ,
ਕਾਰ ਦੇ।
30 ਰੁਪਏ ਕਾਰ ਦੇ ਆ ਤੇ 20 ਰੁਪਏ ਮੋਟਰਸਾਈਕਲ ਦੇ। ਸਾਈਕਲ ਦੇ
ਸਾਈਕਲ ਦੇ ਨਹੀਂ ਲੈਂਦੇ।
ਨਹੀਂ ਲੈ ਰਹੇ? ਨਹੀਂ ਲੈਂਦੇ। ਤੇ ਰੇਟ ਲਿਸਟ ਲਾਈ ਆ ਆਪਣੀ ਕਿਤੇ ਇੱਥੇ? ਲੱਗੀ ਕਿਤੇ ਰੇਟ ਲਿਸਟ?
ਗੱਡੀ ਲਵਾਈ।
ਇੱਕ ਮਿੰਟ ਜੀ, ਗੱਡੀ ਦੀ ਪਰਚੀ ਕਟਾਈ ਹੈ, ਕਿੰਨੇ ਰੁਪਏ? 30 ਰੁਪਏ। ਰੇਟ ਲਿਸਟ ਲੱਗੀ ਵੇਖੀ ਕਿਤੇ ਇੱਥੇ? ਗੱਡੀ ਦੇ 20 ਰੁਪਏ ਆ, ਤੁਹਾਨੂੰ ਪਤਾ
ਚਲੋ।
ਹੈ ਜੀ? ਸਕੂਟਰ ਦੇ 10 ਰੁਪਏ ਹੈ, ਇੱਥੇ 20 ਰੁਪਏ ਲਿਖਿਆ ਵਾ। ਚਲੋ ਹਾਂਜੀ, ਰੇਟ ਲਿਸਟ ਕਿੱਥੇ ਲਾਈ ਵੀ ਆਪਣੀ? ਕਿਉਂ ਵੀ ਜਵਾਨੋ, ਰੇਟ ਲਿਸਟ ਕਿੱਥੇ ਲੱਗੀ ਆਪਣੀ?
ਹਾਂਜੀ ਸਰ। ਪਤਾ ਨਹੀਂ ਸਰ, ਉਹ ਤਾਂ ਆਏ ਨਹੀਂ ਜੀ ਅੱਜ, ਉਹਨਾਂ ਨੂੰ ਪਤਾ
ਨਹੀਂ ਆਏ ਉਹਨਾਂ ਨੇ ਥੋੜੀ, ਉਹਨਾਂ ਨਾਲ ਥੋੜੀ ਚੱਕੀ ਫਿਰਦੇ ਆ। ਇੱਥੇ ਲੱਗੀ ਵਿਖਾ ਦਿਓ ਮੈਨੂੰ, ਕਿਤੇ ਲੱਗੀ ਹੈ ਕਿਤੇ ਉਹ ਪਾਰਕਿੰਗ ਦੇ ਵਿੱਚ ਰੇਟ ਲਿਸਟ ਕਿਤੇ ਲੱਗੀ ਹੈ? ਨਹੀਂ ਲੱਗੀ ਨਾ?
ਨਹੀਂ।
ਕਾਹ ਤੋਂ ਨਹੀਂ ਲਾਈ?
ਪਤਾ ਨਹੀਂ।
ਤੁਹਾਨੂੰ ਪਤਾ ਰੇਟ ਕਿੰਨੇ ਆ? ਹੈ?
ਤੁਸੀਂ ਫੋਨ ਨੰਬਰ ਲੈ ਲਓ ਸਰ, ਉਹਨਾਂ ਨਾਲ ਗੱਲ ਕਰ ਲਓ।
ਮੇਰੇ ਕੋਲ ਰੇਟ ਲਿਸਟ ਹੈਗੀ ਆ, ਇਹਨੂੰ ਖੋਲ ਮਾੜਾ ਜਿਹਾ। ਪੜ੍ਹ।
ਠੀਕ ਹੈ, ਪੜ੍ਹ ਪੜ੍ਹ ਲਾ। ਮੈਨੂੰ ਕਾਹਦਾ ਪੜਾਉਣਾ, ਤੂੰ ਪੜ੍ਹ ਹੁਣ।
ਮੈਂ ਪੜ੍ਹ ਦਿੰਦਾ ਬਾਈ, ਘਬਰਾਨਾ ਕਾ ਤੁਹਾਨੂੰ, ਖੜ ਕੇ ਵੇਖ ਲਾ।
ਸਰ ਜੀ ਮੇਰੀ ਗੱਲ,
ਇੱਕ ਮਿੰਟ,
ਮੈਂ ਕਿਹਾ ਸਰ ਜੀ ਮੈਂ ਇਹ ਹੈ ਜੀ ਮੁੰਡੇ, ਉਹ ਮੇਰੀ ਗੱਲ ਤਾਂ ਸੁਣੋ ਇੱਕ ਮਿੰਟ।
ਆਹ ਦੇਖੋ ਨਾ, ਆਹ ਦੇਖੋ, ਸਕੂਟਰ ਬਾਈਕ 5 ਰੁਪਏ,
ਮੈਨੂੰ ਤਾਂ ਸਰ, ਮੈਂ ਤਾਂ ਜੀ ਉੱਥੇ ਬਲੂ ਕਾਰਨਰ 'ਚ ਡਿਊਟੀ ਹੈ ਜੀ ਮੇਰੀ।
ਠੀਕ ਹੈ। ਸਾਈਕਲ ਬਿਲਕੁਲ ਫ੍ਰੀ, ਸਕੂਟਰ ਬਾਈਕ 10 ਰੁਪਏ ਪਹਿਲੇ 12 ਘੰਟਿਆਂ ਲਈ, ਤੇ ਕਾਰ ਜੀਪ ਹੈ ਜਿਹੜੀ ਉਹ 30 ਰੁਪਏ ਤੇ 20 ਰੁਪਏ।
ਠੀਕ ਹੈ ਜੀ। ਤੇ ਆਪਾਂ ਫਿਰ ਕਾਹਤੋਂ ਵੱਧ ਲਈ ਜਾਂਦੇ ਹਾਂ? ਆਪਾਂ ਤਾਂ ਸਕੂਟਰ ਮੋਟਰਸਾਈਕਲ ਦੇ 20 ਰੁਪਏ ਲਈ ਜਾਂਦੇ ਆ।
ਸਰ, ਇਹਦਾ ਕੰਮ ਕਰਦੇ ਆ ਜੀ ਮੁੰਡੇ, ਜਿਹੜਾ ਇਹਨਾਂ ਦਾ ਮੇਨ ਹੈ ਨਾ।
ਕੌਣ ਹੈ ਮੇਨ, ਕੌਣ ਹੈ?
ਆਪਣੇ ਈਸ਼ਵਰ ਬਾਈ ਆ ਉਹ।
ਹੈਗਾ ਬਾਈ।
ਮੇਰੀ ਗੱਲ ਕਰਾਓ ਫੋਨ ਤੇ ਉਹਨਾਂ ਨਾਲ।
ਗੱਲ ਕਰਾਉਣੇ ਸਰ, ਇਹਦਾ ਮੁੰਡੇ।
ਹਾਂ ਹਾਂ, ਗੱਲ ਕਰਾਓ। ਹੈਲੋ, ਹਾਂਜੀ ਈਸ਼ਵਰ ਜੀ, ਕੀ ਹਾਲ ਹੈ? ਹੋਰ ਸਿਹਤਾਂ ਕਿਵੇਂ? ਕਦੋਂ ਖੜਾਈ ਸੀ ਗੱਡੀ ਤੁਸੀਂ?
ਆ ਹੁਣੇ ਆਏ, ਮੈਂ ਕਿਹਾ 11 ਕੁ ਵਜੇ।
ਕਿੰਨੇ ਰੁਪਏ
30 ਰੁਪਏ ਲਿਖੇ ਆ ਉੱਤੇ ਜੀ, 30 ਲਿਖੇ ਆ ਉੱਤੇ ਪਰਚੀ ਤੇ।
ਹੈ? ਹੁਣ ਵੇਖਦੇ ਕੱਟਦੇ ਕਿੰਨੇ ਆ। ਚੰਗੋ ਤੁਹਾਡੇ
ਠੀਕ ਆ ਜੀ।
ਕਾਨੂੰਨਨ 20 ਕੱਟਣੇ ਚਾਹੀਦੇ ਤੁਹਾਡੇ। ਵੇਖਦੇ ਕਿੰਨੇ ਕੱਟਦੇ ਆ।
ਮੈਨੂੰ ਪਤਾ ਖੜਾ ਵੇ ਤੇ ਇੰਨੀ
ਹੂੰ।
30 ਕੱਟੇ ਜੀ।
ਹਾਂਜੀ, ਹਾਂ ਬਈ, ਆ ਗਏ ਨਾ?
ਹਾਂਜੀ।
ਇਹ ਮਿਹਨਤ ਦੇ ਸੀ ਤੁਹਾਡੇ।
ਚੱਲ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਹਾਂਜੀ, ਠੀਕ ਹੈ ਜੀ।
ਕਦੋਂ ਖੜਾਈ ਸੀ ਗੱਡੀ?
ਹੋ ਗਏ 20 ਕੁ ਮਿੰਟ।
ਕਿੰਨੇ ਦੀ ਪਰਚੀ ਕੱਟੀ ਹੈ?
20 ਰੁਪਈਆਂ ਦੀ।
ਦਿਓ, ਵੇਖਦੇ ਕਿੰਨੇ ਦੇ ਲੈਂਦੇ ਤੁਹਾਡੇ ਤੋਂ। ਵੈਸੇ ਤੁਹਾਨੂੰ ਪਤਾ 12 ਘੰਟੇ ਲਈ ਸਿਰਫ 20 ਰੁਪਏ ਹੈ।
ਕੀ ਕਰੀਏ, ਇਹਨਾਂ ਨਾਲ ਲੜ ਤਾਂ ਸਕਦੇ ਨਹੀਂ ਹੁਣ ਆਪਾਂ।
ਨਹੀਂ, ਫਿਰ ਲੜਨਾ ਨਹੀਂ, ਲੜ ਤਾਂ ਨਹੀਂ ਸਕਦੇ ਪਰ ਬੋਲ ਤਾਂ ਸਕਦੇ ਆ।
ਕੱਲੇ ਕੱਲੇ ਬੰਦੇ ਹੁਣ ਕੀ
ਜ਼ਰੂਰੀ ਤਾਂ ਨਹੀਂ ਲੜਨਾ ਹੀ ਹੁੰਦਾ।
ਨਹੀਂ ਨਹੀਂ, ਹਾਂ ਇਹ ਤਾਂ ਹੈ। ਇਹਨਾਂ ਲਿਖ ਕੇ ਵੀ ਨਹੀਂ ਲਾਇਆ ਕਿਤੇ, ਲਿਖ ਕੇ ਲਾਇਆ ਹੁਣ।
ਕਿਤੇ ਨਹੀਂ ਲਾਈ ਰੇਟ ਲਿਸਟ, ਕਿਤੇ ਨਹੀਂ ਲੱਗੀ, ਸਾਰੇ ਹਸਪਤਾਲ 'ਚ
ਕਿੰਨੇ ਪੈਸੇ ਆ?
30 ਰੁਪਏ ਬਾਈ ਜੀ।
ਦੇਖ ਲਓ, 30 ਰੁਪਈਏ ਲਏ ਆ, 30 ਰੁਪਈਏ ਲਏ ਆ।
ਹੈ। 30 ਮੋੜ 10 ਰੁਪਏ ਹੁਣੇ। ਚੱਲ
ਇਹ ਲਿਖ ਕੇ ਲਾ ਦੇਣ ਤਾਂ ਆਪਾਂ ਵੀ ਬੋਲ ਪਈ ਹੁਣ, ਆਪਾਂ ਨੂੰ ਕੀ ਪਤਾ ਕਿੱਥੋਂ ਦਾ ਕੀ ਰੇਟ ਚੱਲਦਾ।
ਬਾਈ, ਰੇਟ ਲਿਸਟ ਆ ਮੇਰੀ ਜੇਬ 'ਚ ਹੈ।
ਨਹੀਂ, ਤੁਹਾਡੀ ਤਾਂ ਜੇਬ 'ਚ ਹੁਣ ਸਾਨੂੰ ਇੱਥੇ ਲਿਖ ਕੇ ਲਾਈ ਹੋਵੇ ਤਾਂ ਜ਼ਰੂਰ ਕਰੀਏ ਅਸੀਂ ਵੀ।
ਇਹਨਾਂ ਨੇ ਨਹੀਂ ਲਾਈ ਹੋਈ, ਹੁਣ ਕੀ ਕਰੀਏ?
Thank you.
ਠੀਕ ਆ, ਧੰਨਵਾਦ ਜੀ। ਕਿੰਨੇ ਪੈਸੇ ਲਏ ਬਾਈ ਜੀ?
10 ਜੀ।
ਅੱਗੇ ਕਿੰਨੇ ਦਿੰਦੇ ਆ?
ਅੱਗੇ ਬਾਈ ਕੱਲ 20 ਲਏ ਸੀ।
ਲੈਂਦੇ 20, ਅੱਜ ਰੇਟ ਸਹੀ ਕਰਵਾਇਆ, ਗਾਂਹ ਤੋਂ 10 ਰੁਪਏ ਹੀ ਦੇਣੇ ਆ।
ਠੀਕ ਆ ਵੀ।
12 ਘੰਟੇ ਦੇ 10 ਰੁਪਏ ਆ, ਠੀਕ ਹੈ?
ਠੀਕ ਆ।
ਵੱਧ ਪੈਸੇ ਨਹੀਂ ਦੇਣਾ ਕਿਸੇ।
ਠੀਕ ਹੈ।
12 ਘੰਟੇ ਦੇ 10 ਰੁਪਏ ਆ, ਧਿਆਨ ਰੱਖਣੇ, ਠੀਕ ਹੈ? ਹਾਂਜੀ ਬਾਈ ਜੀ, ਦੇ ਆਏ ਪੈਸੇ? ਦਿਓ। ਕਦੋਂ ਕਢਾਇਆ ਸੀਗਾ?
ਆਪਾਂ ਤਾਂ ਹੋ ਗਿਆ ਘੰਟਾ ਕੁ ਹੋ ਗਿਆ ਪਰਚੀ।
ਪਰਚੀ ਕਿੱਥੇ ਤੁਹਾਡੀ? ਪਰਚੀ ਦਿਓ। 20 ਰੁਪਏ ਦੀ ਪਰਚੀ ਕੱਟੀ ਹੈ ਨਾ?
ਹਾਂਜੀ।
ਹੁਣ ਪੈਸੇ ਦਿਓ ਜਾ ਕੇ, ਵੇਖੋ ਕਿੰਨੇ ਲੈਂਦੇ ਤੁਹਾਡੇ ਤੋਂ।
ਅਸੀਂ ਵੈਸੇ ਹਜੇ ਆਉਣਾ, ਸਾਡਾ ਬੱਚਾ ਦਾਖਲ ਆ।
ਕੋਈ ਨਹੀਂ, ਫਿਰ ਕੀ ਹੈ, 10 ਰੁਪਏ ਤੁਹਾਡੇ 12 ਘੰਟਿਆਂ ਦੇ ਆ, ਸਮਝ ਲੱਗੀ ਨਾ?
ਹਾਂਜੀ ਹਾਂਜੀ।
12 ਘੰਟੇ ਦੇ 10 ਰੁਪਏ ਆ। ਕੱਟੋ ਵੀ ਪੈਸੇ।
ਆਉਣਾ ਹਜੇ ਅਸੀਂ, ਮੁੰਡਾ ਦਾਖਲ ਆ ਸਾਡਾ।
ਕੋਈ ਨਹੀਂ, ਕੋਈ ਨਹੀਂ, ਪਰਚੀ ਕੋਲੇ ਰੱਖ ਲਓ, 10 ਰੁਪਏ ਦੇ ਦਿਓ ਇਹਨਾਂ ਨੂੰ। 12 ਘੰਟੇ ਦੇ 10 ਰੁਪਏ ਤੁਹਾਡੇ।
ਲੈ ਦੇ ਉੱਤੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਮੈਂ ਇੱਥੇ ਸਾਈਕਲ ਸਟੈਂਡ ਦਾ ਠੇਕੇ ਵਾਸਤੇ ਦੇਖਣ ਵਾਸਤੇ ਆਇਆ ਸੀਗਾ।
ਠੀਕ ਹੈ ਜੀ।
ਇੱਕ ਤਾਂ ਤੁਹਾਡੇ ਤੋਂ ਪਤਾ ਕਰਨਾ ਸੀ ਵੀ ਪੰਜਾਬ ਸਰਕਾਰ ਵੱਲੋਂ ਜਿਹੜਾ 31 ਮਾਰਚ ਤੱਕ ਸਾਰੇ ਠੇਕੇ ਬੰਦ ਕਰਨ ਬਾਰੇ ਐਲਾਨ ਕੀਤਾ ਸੀਗਾ।
ਉਹਦੇ ਬਾਰੇ ਜੀ ਇਹ ਠੇਕਿਆਂ ਦਾ ਡਾਇਰੈਕਟ ਡੀਲਿੰਗ ਤਾਂ DMC office 'ਚ ਹੈ ਅਤੇ ਉਸ ਤੋਂ ਬਾਅਦ ਸਾਡੇ ਕੋਲ ਆਉਂਦਾ ਇਹਦਾ ਚਾਰਜ, ਪਰ ਉਹਦੇ ਬਾਰੇ ਨਾ DMC office ਹਜੇ ਅਤੇ ਨਾ ਸਾਡੇ ਆਫਿਸ ਕੋਈ ਨੋਟੀਫਿਕੇਸ਼ਨ ਨਹੀਂ ਆਈ।
ਕੋਈ ਨੋਟੀਫਿਕੇਸ਼ਨ ਹਾਲੇ ਤੱਕ ਨਹੀਂ ਆਈ।
ਨਹੀਂ ਜੀ, ਕੋਈ ਨੋਟੀਫਿਕੇਸ਼ਨ ਨਹੀਂ ਆਈ।
ਇਹਦਾ ਮਤਲਬ ਠੇਕੇ ਜਾਣੀ ਦੀ ਚੱਲ ਰਹੇ ਆ।
ਚੱਲ ਰਹੇ।
ਤੇ ਰੀਨਿਊ ਤਾਂ ਨਹੀਂ ਹੋਏ ਠੇਕੇ ਫਿਰ 31 ਮਾਰਚ ਤੋਂ?
ਨਹੀਂ ਜੀ, ਇਹਦਾ ਜਿਹੜਾ ਇਹ ਵਾਲਾ ਵਾ, ਇਹ ਰੀਨਿਊ ਹੁੰਦਾ ਵਾ ਜੀ ਅਕਤੂਬਰ ਐਂਡ 'ਚ।
ਅਕਤੂਬਰ ਐਂਡ 'ਚ ਹੀ ਹੋਇਆ।
ਹਾਂਜੀ ਹਾਂਜੀ।
ਓਕੇ, ਤੇ ਡਾਕਟਰ ਸਾਹਿਬ, ਇਹਨਾਂ ਨੇ ਕਿਤੇ ਵੀ ਰੇਟ ਲਿਸਟ ਨਹੀਂ ਲਾਈ ਹੋਈ ਜਿਹੜੇ ਸਾਈਕਲ ਸਟੈਂਡ ਦੀ ਹੈਗੀ ਆ।
ਨਹੀਂ ਜੀ, ਇਹਨਾਂ ਦੇ ਅਸੀਂ ਮੈਂਡੇਟਰੀ ਕੀਤਾ ਸੀ, ਇਹਨਾਂ ਨੂੰ ਰੇਟ ਨਹੀਂ ਲਗਾਈ। ਕੋਈ ਨਹੀਂ, ਮੈਂ ਡਿਸਪਲੇ ਕਰਵਾ ਦਿੰਦਾ ਜੀ, ਇੱਕ ਦੋ ਦਿਨ 'ਚ ਕਰਵਾ ਦਿੰਦਾ।
ਤੇ ਇੱਕ ਡਾਕਟਰ ਸਾਹਿਬ, ਵੇਖਣ ਦੇ ਵਿੱਚ ਇਹ ਆਇਆ ਵੀ ਜਿਹੜੀ ਆਪਣੀ ਰੇਟ ਲਿਸਟ ਹੈ, ਸਰਕਾਰੀ ਰੇਟ ਲਿਸਟ ਮੈਂ ਕਢਵਾਈ ਸੀਗੀ, ਆ ਦੇਖੋ ਜੀ।
ਹਾਂਜੀ।
ਇਹ ਜਿਹੜੇ ਰੇਟ ਵਸੂਲੇ ਜਾ ਰਹੇ ਆ, ਉਹ ਇਹ ਤੋਂ ਦੁੱਗਣੇ ਆ ਜੀ।
ਕੋਈ ਨਹੀਂ ਜੀ, ਇਹ
ਜਿਵੇਂ ਸਾਈਕਲ ਸਕੂਟਰ ਦਾ ਹੈਗਾ, ਉਹ 20 ਰੁਪਏ ਲਏ ਜਾ ਰਹੇ ਆ, ਜਦ ਕਿ ਇਹਦੇ 'ਚ ਪਹਿਲੇ 12 ਘੰਟਿਆਂ ਦੇ 10 ਰੁਪਏ ਹੈਗੇ ਆ।
ਹਾਂਜੀ, ਕੋਈ ਨਹੀਂ ਜੀ, ਹੁਣੀ ਮੈਂ ਇਹਨਾਂ ਨੂੰ ਬੁਲਾ ਕੇ ਇਹਨਾਂ ਦਾ ਜਿਹੜਾ ਕੰਟਰੈਕਟਰ ਹੈ ਜੀ, ਉਹਦੇ ਨਾਲ ਗੱਲ ਕਰ ਲੈਂਦਾ ਵਾ। ਠੀਕ ਹੈ, ਜੇ ਐਸੀ ਕੋਈ ਸਾਨੂੰ ਮਿਸਮੈਚ ਲੱਭਦੀ ਹੈ ਤੇ ਇਹਦੇ ਵਿੱਚ ਬਣਦੀ ਕਾਰਵਾਈ ਕੀਤੀ ਜਾਊ।
ਹਾਂਜੀ ਹਾਂਜੀ ਹਾਂਜੀ, ਮੈਂ ਮੌਕੇ ਤੇ ਜਿਹੜੇ ਦੀ ਸਾਰਿਆਂ ਦੀਆਂ ਪਰਚੀਆਂ ਵੀ ਚੈੱਕ ਕੀਤੀਆਂ, ਇਹਨਾਂ ਦੀਆਂ ਪਰਚੀਆਂ ਵੀ ਚੈੱਕ ਕੀਤੀਆਂ, ਜਿਹੜੀਆਂ ਲੋਕਾਂ ਦੀਆਂ ਕੱਟੀਆਂ ਗਈਆਂ, ਉਹ ਮੈਂ ਤੁਹਾਨੂੰ ਵੀਡੀਓ ਵੀ ਭੇਜ ਦਿੰਦਾ ਜੀ ਤੁਹਾਡੇ ਰਿਕਾਰਡ ਵਾਸਤੇ ਜਾਣੀ।
ਨਹੀਂ ਜੀ, ਹੁਣੀ ਬੁਲਾ ਕੇ ਇਹਨਾਂ ਨਾਲ ਮੈਂ ਹੁਣੀ, ਹਾਂਜੀ, ਭੇਜ ਦਿਓ ਤੁਸੀਂ, ਮੈਂ ਹੁਣੀ ਬੁਲਾ ਕੇ ਇਹਨਾਂ ਨਾਲ ਕੰਟਰੈਕਟਰ ਨਾਲ ਗੱਲ ਕਰ ਲੈਂਦਾ।
ਠੀਕ ਹੈ ਸਰ, ਧੰਨਵਾਦ।
Thank you.